ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਸ਼ਹਿਰ ਫਰੀਦਕੋਟ ਦੇ ਵਿੱਚੋਂ, ਕੋਠੇ ਡੋੜ ਰਹਿ ਜਾਂਦੇ ਆ, ਬਾਈ ਪ੍ਰਦੀਪ ਦੇ ਘਰੋਂ ਕਵਰ ਕਰ ਰਹੇ ਹਾਂ। ਇੱਕ ਦੋਸਤੋ ਪੰਜਾਬ ਵਾਲੀ ਜਰਸੀ ਗੱਭਣ ਖੀਰੀ ਆ ਦੋਸਤੋ, ਮੂੰਹੋਂ ਸੋਹਣੇ ਕੱਦ ਕਾਠ ਦੇ ਵਿੱਚ ਆ ਦੋਸਤੋ। ਇੱਕ ਦੋਸਤੋ ਬਾਈ ਕੋਲੇ ਹੈਗਾ ਪਿੰਜਰਾ, ਸਾਹਮਣੇ ਸਕਰੀਨ 'ਚ ਤੁਸੀਂ ਦੇਖ ਰਹੇ ਆ, ਤੇ ਇੱਕ ਬਾਈ ਕੋਲੇ ਹੈਗੀ ਹੈ ਦੋਸਤੋ 5 ਦੀ ਮੋਟਰ, 4-4 ਦਾ ਪੱਖਾ। ਜਾਣਕਾਰੀ ਦੋਸਤੋ ਸਾਰੀ ਚੀਜ਼ਾਂ ਦੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਸਾਰੇ ਨਗਾਂ ਦੀ ਬਾਈ ਪ੍ਰਦੀਪ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਵੀਰੇ।
ਠੀਕ ਆ। ਇੱਕ ਵਾਰੀ ਬਾਈ ਪ੍ਰਦੀਪ ਆਪਣਾ ਨੰਬਰ ਦੱਸ ਦੀ।
70095 34765।
ਠੀਕ ਆ। ਠੀਕ ਆ। ਤੇ ਅੱਜ ਇੱਕ ਜਰਸੀ ਹੈ ਬਾਈ ਆਪਣੇ ਕੋਲੇ?
ਹਾਂ, ਨਗ ਤੇ ਇੰਨਾ ਵੀਰੇ, ਅੱਜ ਜਰਸੀ ਦੀ ਇਕੱਲੀ ਦੀ ਪਾਵਾਂਗੇ।
ਠੀਕ ਆ, ਵਿਖਾਉਣੀ ਆਪਾਂ ਜਰਸੀ ਹੈ ਇਕੱਲੀ।
ਹਾਂ ਵੀਰੇ।
ਠੀਕ ਆ। ਕੀ ਡਿਟੇਲ ਆ ਭਰਾ ਇਹਦੀ?
ਪਹਿਲਾ ਸੂਆ ਸੂਣ ਵਾਲੀ ਆ ਵੀਰੇ, ਖੀਰੀ ਆ।
ਮੂੰਹੋਂ ਖੀਰੀ ਆ ਹਜੇ?
ਮੂੰਹੋਂ ਖੀਰੀ ਆ, 17 ਸੌਣ ਨੂੰ ਦਿਨ ਪੂਰੇ ਆ ਇਹਦੇ।
ਠੀਕ ਆ, 17 ਸੌਣ ਨੂੰ ਦਿਨ ਪੂਰੇ ਆ।
ਹਾਂ।
ਠੀਕ ਆ। ਅਨੁਮਾਨ ਵੀ ਕੋਈ ਪਏ ਆ 7-8 ਦਿਨ?
ਲਓ ਵੀਰੇ।
ਲਓ, ਬਿਲਕੁਲ ਕੱਚੀ ਖੀਰੀ ਆ, ਮਾੜੀ ਵਿਰਲ ਪਈ ਆ ਹਜੇ, ਸਿੱਟੇ ਨਹੀਂ ਜੇ ਗੱਲ ਕਰੀਏ। ਦੁੱਧ ਦੰਦ ਦੇ ਵਿੱਚ ਆ। ਅਨੁਮਾਨ ਬਈ ਕਿੰਨੇ ਕੁ ਦਿਨ ਲੈ ਜੂਗੀ?
17 ਸੌਣ ਨੂੰ ਦਿਨ ਪੂਰੇ ਆ ਵੀਰੇ।
ਠੀਕ ਆ। ਅੱਜ ਕਿੰਨਾ ਹੋ ਗਿਆ?
ਅੱਜ ਆਪਾਂ ਨੂੰ ਕੱਚਾ ਦੇਸੀ ਮਹੀਨੇ ਦਾ ਹਿਸਾਬ ਨਹੀਂ ਗਾ, ਪਰ ਅਗਲਿਆਂ ਦੇ ਦੱਸਣ ਦੇ ਮੁਤਾਬਕ ਹੀ ਦੱਸਿਆ ਵੀਰੇ ਆਪਾਂ।
ਠੀਕ ਆ।
ਹਾਂ।
ਲਓ ਬਈ, ਅੱਜ ਤਰੀਕ ਦੀ ਗੱਲ ਕਰ ਲਈਏ, 26 ਤਰੀਕ ਆ। ਸੌਣ ਦਾ ਬਾਈ ਨੂੰ ਵੀ ਨਹੀਂ ਪਤਾ ਤੇ ਮੈਨੂੰ ਵੀ ਨਹੀਂ ਪਤਾ, ਤੁਸੀਂ ਆਪ ਲਾ ਲੈਣਾ ਅੰਦਾਜ਼ਾ। ਤੇ ਕੱਦ ਕਾਠ ਦੀ ਗੱਲ ਕਰੀਏ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਬਾਈ ਪ੍ਰਦੀਪ, ਇਹਦੇ ਕੋਈ ਸੀਮਨ ਸੂਮਨ ਲੱਗੇ ਦਾ ਪਤਾ ਹੈ?
ਆਪ ਇਹ ਵੀਰੇ ਹੈਗੀ ਆ 40 1 46 ਦੀ, ਡੈਨਮਾਰਕ ਦਾ ਸੀਮਨ ਲੱਗਿਆ ਹੋਇਆ ਇਹਦੇ, ਜਿਹੜਾ ਡੈਨਮਾਰਕ ਦਾ ਲੱਗਾ।
ਅੱਗੇ ਲੱਗਿਆ ਜਿਹੜਾ?
ਨਹੀਂ, ਜਿਹੜੀ ਦੀ ਆਪ ਆ। ਤੇ ਜਿਗ ਦਾ ਸੈਕਸਡ ਲੱਗਿਆ।
ਜਿਗ ਦਾ ਸਿਕਸ ਸੀਮਨ ਲੱਗਿਆ।
ਹਾਂ।
ਠੀਕ ਆ।
ਲਓ ਵੀ 40 1 46 ਬੁੱਲ ਦੀ ਆ ਆਪ ਇਹ।
40 1 46 ਦੀ ਆਪ ਆ। ਠੀਕ ਆ। ਲਓ ਵੀ ਸੋਹਣੀ ਆ, ਜਾਤ ਕੁਆਲਿਟੀ ਵਾਲੀ ਵਹਿੜ ਆ। ਦੇਖੋਗੇ ਨਾ ਦੋਸਤੋ, ਮੂੰਹ ਬਿਲਕੁਲ ਨਿੱਕਾ ਜਿਹਾ ਦੋਸਤੋ, ਬੋਦੀ ਵਾਲੀ ਵਹਿੜ ਆ। ਫੇਸ ਦੀ ਗੱਲ ਕਰੀਏ ਦੋਸਤੋ, ਬਹੁਤ ਪਿਆਰਾ ਜਰਸੀ ਦੇ ਵਿੱਚ ਹੈਗਾ ਜੇ ਗੱਲ ਕਰੀਏ, ਵੇਖ ਸਕਦੇ ਆ।
ਜਿਹੜੀ ਆਪਾਂ ਨੂੰ ਵੀਰੇ ਬਾਕੀ ਇਹ ਗੱਲ ਕਹਿਣ ਦੀ ਆ, ਜਿਹੜੀ ਆਪਾਂ ਨੂੰ ਚੀਜ਼ ਪਤਾ ਹੋਊਗੀ ਦੱਸਾਂਗੇ ਉਹੀ।
ਠੀਕ ਹੈ।
ਹਾਂ ਵੀ ਅੱਗੇ ਵੀ ਆਪਾਂ ਚਾਰ ਪੰਜ ਵੀਡੀਓ ਕੋਹ ਜਿਹਦਾ ਪਤਾ ਨਹੀਂ ਸੀ ਆਪਾਂ ਵਿੱਚ ਬੋਲੇ ਨਹੀਂ ਉਹਦੇ।
ਠੀਕ ਹੈ।
ਜਿਹੜੀ ਦਾ ਪਤਾ ਦੱਸਾਂਗੇ ਉਸੇ ਦਾ ਹੀ ਆ।
ਲਓ ਬਈ, ਬਾਈ ਕਹਿੰਦਾ ਜਿਹੜੀ ਦਾ ਮਾਲਕ ਨੇ ਆਪਾਂ ਨੂੰ ਦੱਸਿਆ ਉਸੇ ਦਾ ਹੀ ਦੱਸਾਂਗੇ, ਦੂਜੀ ਦਾ ਨਹੀਂ ਦੱਸਣਾ। ਬਾਕੀ ਦੋਸਤੋ ਵਿਸ਼ਵਾਸ ਦੀ ਗੱਲ ਹੁੰਦੀ ਹੈ, ਜੇ ਕਿਸੇ ਵੀਰ ਨੇ ਕਰਨਾ ਤੇ ਨਹੀਂ ਕਰਨਾ ਉਹ ਤੁਹਾਡੀ ਮਰਜ਼ੀ ਹੈ ਦੋਸਤੋ, ਕਿਉਂਕਿ ਬਾਈ ਅੱਗੇ ਵੀ ਐਂ ਕਰਦਾ, ਕਿਉਂਕਿ ਜਿਹੜੇ ਦਾ ਰਿਕਾਰਡ ਹੁੰਦਾ ਦੋਸਤੋ, ਭਾਵੇਂ ਚਾਰ ਗਾਵਾਂ ਖੜੀਆਂ, ਜਿਹੜੀ ਦਾ ਹੋਇਆ ਉਸੇ ਦਾ ਹੀ ਦੱਸਣਾ ਹੁੰਦਾ। ਹਵਾਨਾ ਦੋਸਤੋ ਕਰਮਾਂ ਵਾਲੀ ਨੇ ਫਿਕਸ ਜਿਹਾ ਹੀ ਤਿਆਰ ਕੀਤਾ ਹੋਇਆ ਤੇ ਹਵਾਨਾ ਹੈ ਵੀ ਖੁੱਲ੍ਹਾ ਜੇ ਗੱਲ ਕਰੀਏ ਨਾ।
ਲੇਵਾ ਵੀਰੇ ਮਤਲਬ ਫਿਟਨੈਸ ਵਾਲਾ ਲੇਵਾ ਆ। ਵੇਖ ਲਓ ਵੀ ਕਿੱਥੋਂ ਲੈ ਕੇ ਕਿੱਥੋਂ ਸ਼ੁਰੂ ਹੁੰਦਾ।
ਸਹੀ ਗੱਲ।
ਤੇ ਥਣ ਕੋਈ ਬਾਈ ਇਹ ਨਾ ਵੀਡੀਓ ਤੇ ਸੋਚੇ ਵੀ ਛੋਟਾ ਹੋਊਗਾ, ਹਜੇ ਥਣਾਂ 'ਚ ਝੁਰਡੀਆਂ ਵੇਖ ਲਓ ਵੀਰੇ।
ਵੇਖ ਸਕਦੇ ਆ ਦੋਸਤੋ, ਵਾਲ ਨਹੀਂ ਕੱਢੇ, ਜਦੋਂ ਤਿਆਰੀ ਹੋਈ ਤੇ ਜੋ ਵਾਲ ਕੱਢ ਗਈ ਨਾ, ਥਣ ਇਹਨੇ ਤਕਰੀਬਨ ਸੋਹਣਾ ਬਣਾ ਜਾਣਾ, ਕਿਉਂਕਿ ਦੰਦੋਂ ਹਜੇ ਖੀਰੀ ਆ। ਜਦੋਂ ਨੂੰ ਦੋਸਤੋ ਜਵਾਨ ਹੋਣਾ, ਉਦੋਂ ਨੂੰ ਇਹਨੇ ਕੱਦ ਵੀ ਹੋਰ ਕਰ ਜਾਣਾ। ਬਾਕੀ ਦੋਸਤੋ ਹਵਾਨੇ ਦਾ ਸਾਈਜ਼ ਵੀ ਹੌਲੀ ਹੌਲੀ ਜਿਵੇਂ ਜਿਵੇਂ ਦੋਸਤੋ ਦੂਜੇ ਸੂਏ ਚ ਆਉਣਾ, ਵੱਡਾ ਕਰਨਾ ਇਹਨੇ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ ਦੋਸਤੋ, ਕੱਦ ਕਾਠ ਦਾ ਵੇਲ ਵੂਲ ਦੀ ਚੰਗੀ ਆ। ਲੈ ਜੀ ਪ੍ਰਦੀਪ, ਇੱਕ ਵਾਰੀ ਗੇੜਾ ਕਢਵਾ ਦਈਏ ਇਹਦਾ।
ਕੱਦ ਪੂਰਾ ਵੀਰੇ, ਵੀ ਇਹ ਨਹੀਂ ਵੀ ਨਿੱਕੀ ਹੈ ਕੋਈ ਬੰਦਾ ਕਹੇ।
ਸਹੀ ਗੱਲ ਆ। ਕੱਦ ਦੇ ਨੂੰ ਦੋਸਤੋ ਹੁਣ ਵੀ ਜੇ ਗੱਲ ਕਰੀਏ ਦੋਸਤੋ, ਸੋਹਣਾ ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਆਪਾਂ, ਕਿਉਂਕਿ ਕੱਦ ਵੇਲ ਦੀ ਚੰਗੀ ਆ। ਬਾਕੀ ਫੇਸ ਬਹੁਤ ਪਿਆਰਾ, ਵੇਲ ਵੂਲ ਚੰਗੀ ਆ। ਬਾਕੀ ਦੋਸਤੋ ਹਮੇਸ਼ਾ ਹੀ ਬਾਈ ਕੋਲੇ ਜੇ ਗੱਲ ਕਰੀਏ ਨਾ ਦੋਸਤੋ, ਜਰਸੀ ਦੀ ਗੱਲ ਕਰੀਏ, ਜਰਸੀ ਬਾਈ ਕੋਲੇ ਤਕਰੀਬਨ ਹੀ ਜ਼ਿਆਦਾ ਖੀਰੀ ਹੁੰਦੀ ਆ, ਕਿਉਂਕਿ ਸੋਹਣੇ ਜਾਨਵਰ ਲੈਂਦਾ ਬਾਈ, ਕਿਉਂਕਿ ਸ਼ੌਂਕ ਆ ਬਾਈ ਨੂੰ, ਦੇਖ ਸਕਦੇ ਆ। ਬਾਕੀ ਦੋਸਤੋ ਤੋਰ ਤਾਰ ਚੰਗੀ ਆ, ਕੋਈ ਇਹ ਨਹੀਂ ਵੀ ਟੁੱਟਵਾਂ ਹਵਾਨਾ ਜਾਂ ਕੋਈ ਫੋੜ ਛਾਂਗ ਆ। ਸੋਹਣੇ ਜਾਨਵਰ ਹੁੰਦੇ ਆ ਹਮੇਸ਼ਾ ਹੀ ਬਾਈ ਕੋਲੇ। ਤੇ ਬਾਈ ਇਹਦਾ ਰੇਟ ਕੀ ਕਰਾਂਗੇ ਅੱਜ?
ਰੇਟ ਵੀਰੇ ਮਤਲਬ ਕਿ ਇਦੋਂ ਪਹਿਲਾਂ ਤਾਂ ਇਹਦੇ ਨਾਲ ਦੀ ਵੇਚੀ ਸੀ 1,15,000 ਦੀ ਵੇਚੀ ਆ।
ਠੀਕ ਆ।
ਪਰ ਹਾਂ ਨਾ ਵਾਲਾ ਮੁੱਲ ਵੀਰੇ 98,000 ਰੁਪਈਆ ਅੱਜ।
98,000 ਦੀ ਹਾਂ ਨਾ ਹੀ ਆ।
ਹਾਂ ਹਾਂ, ਵਿੱਚੋਂ ਬਸ ਛੋੜ ਹੀ ਕਰਾਂਗੇ।
ਠੀਕ ਆ, ਮਾੜਾ ਮੋਟਾ ਕੋਈ ਮਾਨਤਾਨ ਹੋ।
ਹਾਂ, ਬਸ ਉਹ ਹੋਊਗਾ ਵੀ ਜੇ ਕਹੂਗਾ ਉਹ ਕੋਈ 85 ਲੈ ਲਓ, 88 ਲੈ ਲਓ, ਬਾਈ ਫੋਨ ਨੂੰ ਲਾਵੇ।
ਠੀਕ ਆ।
ਬਾਕੀ ਵੀਰੇ ਚੀਜ਼ ਤੇ ਬਰੀਕ ਤੇ ਰੁਪਈਏ ਲੱਗਣੇ ਆ, ਜਿੰਨੇ ਬਰੀਕੀ ਹੋਊਗੀ।
ਲਓ ਬਰੀਡ ਪੱਖ ਤੋਂ ਵੇਖੋਗੇ ਨਾ, ਬਹੁਤ ਚੰਗੀ ਜਾਤ ਕੁਆਲਿਟੀ ਵਾਲੀ ਵੈੜ ਆ।
ਅਗਲਾ ਜੇ ਹੁਣ ਖੀਰੀ ਭਾਲਦਾ, ਚੰਗੀ ਬਰੀਡ ਭਾਲਦਾ, ਫਿਰ ਉਸ ਤੇ ਤਾਂ ਰੁਪਈਏ ਲੱਗਣੇ ਆ ਵੀਰੇ।
ਸਹੀ ਗੱਲ ਆ, ਸਹੀ ਗੱਲ। ਇੱਕ ਗਹਿਣਾ ਹੀ ਆ ਇਹ ਵੀ, ਕਿਉਂਕਿ ਜਦੋਂ ਘਰੇ ਖੜੀ ਹੋਈ ਬੰਦਾ ਹਰੇਕ ਪੁੱਛਦਾ ਵੀ ਇਹ ਕਿੱਥੋਂ ਲੈ ਕੇ ਆਂਦੀ ਹੈ, ਕਿਉਂਕਿ ਜਾਤ ਕੁਆਲਿਟੀ ਬਹੁਤ ਆ ਵੱਛੀ ਦੇ ਵਿੱਚ।
ਸੀਲ ਠੰਡੀ ਇਹੋ ਜਿਹੀ ਆ ਵੀਰੇ।
ਬਾਕੀ ਸੀਲ ਸਾਊ ਦੀ ਗੱਲ ਕਰੀਏ, ਸੀਲ ਸਾਊ ਬਹੁਤ ਆ। ਤੇ ਬਾਈ ਇਹਦਾ 98,000 ਰੁਪਏ ਰੇਟ ਆ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂ। ਬਾਕੀ ਦੋਸਤੋ ਤੁਹਾਨੂੰ ਇੱਕ ਬਾਈ ਕੋਲ ਪਿੰਜਰਾ ਪਿਆ, ਉਹ ਵਿਖਾ ਦਿੰਨੇ ਆ। ਜਿਹੜੇ ਵੀਰ ਦੇ ਜਰਸੀ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਪ੍ਰਦੀਪ ਦਾ ਸਕਰੀਨ ਤੇ ਚੱਲ ਰਿਹਾ। ਆਹ ਪਿੰਜਰਾ ਬਣਾਇਆ ਬਾਈ ਨੇ ਬਹੁਤ ਸ਼ੌਂਕ ਨਾਲ ਸੀਗਾ, ਸਾਰਾ ਜਿਸਤੀ ਲੋਹਾ ਲੱਗਿਆ ਇੱਥੇ, ਦੇਖ ਸਕਦੇ। ਬਾਈ ਪ੍ਰਦੀਪ, ਇਹ ਕਿੰਨੇ ਬਾਈ ਕਿੰਨੇ ਦਾ?
ਇਹ ਵੀਰੇ ਇਹਦੀ ਕੋਈ ਆਪਾਂ ਮਿਹਨਤੀ ਤਾਂ ਕੀਤੀ ਨੀ ਗੀ, ਅੰਦਾਜ਼ਾ ਹੋਊਗਾ ਬਾਈ 4 4.5 ਫੁੱਟ ਐ ਜੇ ਹੋਊਗਾ ਲੰਬਾਈ ਚ, ਤੇ ਹਾਂ 3 ਫੁੱਟ ਚੌੜਾ ਹੋਵੇ।
ਠੀਕ ਆ, ਠੀਕ ਆ। ਚੌੜਾ ਹੋਊਗਾ 3 ਕੁ ਫੁੱਟ, 3 ਕੁ ਫੁੱਟ ਦੇ ਲਗਭਗ ਚੌੜਾ, ਤੇ ਹਾਈਟ ਉੱਚੀ ਹੋਊਗੀ ਤਕਰੀਬਨ ਇੰਨੀ ਕੀ ਉੱਚੀ ਹੋਊਗੀ।
ਜਿੰਨਾ ਹੈਗਾ ਨਿੱਗਰ ਬਣਿਆ ਵੀਰੇ, ਸ਼ੌਂਕ ਨਾਲ ਬਣਾਇਆ ਜੀ।
ਲਓ ਵੀ ਜਿਸਤੀ ਚਾਦਰ ਦਾ ਬਣਿਆ ਹੋਇਆ ਸਾਰਾ, ਜਿਸਤੀ ਲੋਹਾ ਲੱਗਿਆ, ਮਗਰਲੇ ਪਾਸੇ ਰੇੜੂ ਰੂੜੂ ਲੱਗੇ ਆ। ਤੇ ਬਾਈ ਇਹਦਾ ਕੋਈ ਰੇਟ ਰੂਟ ਆਪਾਂ ਰੱਖਣਾ?
ਇਹ ਕਰ ਲਾਂਗੇ, ਫੋਨ ਤੇ ਕਰ ਲਾਂਗੇ ਵੀਰੇ।
ਇਹ ਫੋਨ ਤੇ ਕਰ ਲਾਂਗੇ। ਤੇ ਮੋਟਰ ਕਿਹੜੀ ਪਈ ਹੈ ਬਈ ਆਪਣੇ ਕੋਲ?
ਮੋਟਰ ਆਪਣੇ ਕੋਲੇ 5 ਦੀ ਪਈ ਆ ਬਈ, 4-4 ਦੇ ਪੱਖੇ ਨਾਲ।
ਠੀਕ ਆ, ਉਹ ਵੀ ਵਿਖਾ ਦਿਓ। ਲਓ ਵੀ ਆਹ ਮੋਟਰ ਹੈਗੀ ਆ, ਬਾਈਆਂ ਦਾ ਫੁੱਲ ਗਾਰੰਟੀ ਹੋਊਗੀ, ਕਿਉਂਕਿ ਬਾਈਆਂ ਦਾ ਬੁਸ਼ ਬੁਸ਼ ਲਵਾਏ ਹੋਏ ਆ ਪੱਖੇ ਦੇ। ਤੇ ਬਾਈ
ਸੜੀ ਦੀ ਗਾਰੰਟੀ ਆਪਣੀ ਵੀਰੇ, ਬੁਸ਼ ਬੁਸ਼ ਸਭ ਕੁਝ ਲੱਗਿਆ ਹੋਇਆ ਵੀ ਜੱਗਰ ਖੇਤ ਸੋਲਰ ਲਵਾ ਲਈ ਤੇ ਲਾ ਲਈ ਆ ਬਸ।
ਠੀਕ ਠੀਕ ਆ, ਜਾਣੀ ਇਹ ਆਪਣੇ ਨੂੰ ਹਾਂ ਠੀਕ ਹੈ, ਜਾਣੀ ਕਿ ਆਪਾਂ ਸੋਲਰ ਲਵਾ ਲਈ ਤੇ ਲਾ ਤੀ।
ਹਾਂ,
ਬਿਲਕੁਲ ਚੱਲਦੀ ਕੰਡੀਸ਼ਨ ਦੇ ਵਿੱਚ ਹੈ। ਤੇ ਬਾਈ, ਇਹਦਾ ਕੋਈ ਰੇਟ ਤੈਅ ਕਰਨਾ ਆਪਾਂ?
ਇਹ ਵੀ ਫੋਨ ਤੇ ਕਰ ਲਾਂਗੇ ਵੀਰੇ।
ਠੀਕ ਆ, ਲਓ ਵੀ ਇਹ ਵੀ ਰੇਟ ਜਿਹੜਾ ਮੋਟਰ ਦਾ, ਇਹ ਵੀ ਬਾਈਆਂ ਦਾ ਫੋਨ ਤੇ ਹੋ ਜੂ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲ ਇੱਕ ਪਿੰਜਰਾ ਤੇ ਇੱਕ ਮੋਟਰ ਤੇ ਇੱਕ ਜਰਸੀ ਵੱਛੀ ਸੀ ਦੋਸਤੋ, ਮੂੰਹੋਂ ਖੀਰੀ। ਇਹਨਾਂ ਦੇ ਵਿੱਚੋਂ ਕੁਛ ਵੀ ਤੁਹਾਡੇ ਪਸੰਦ ਹੋਵੇ ਜਾਂ ਜਰਸੀ ਵੱਛੀ, ਤਾਂ ਨੰਬਰ ਬਾਈ ਪ੍ਰਦੀਪ ਦਾ ਸਕਰੀਨ ਤੇ ਚੱਲ ਰਿਹਾ। ਕੋਠੇ ਡੋੜ ਰਹਿ ਜਾਂਦੇ ਆ ਫਰੀਦਕੋਟ ਦੇ ਨਾਲ ਚਹਿਲ ਰੋਡ ਦੇ ਉੱਤੇ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਮੇਰੇ ਵੀਰ ਨੇ ਦੋਸਤੋ, ਤੇ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।